ਹੁਣ ਇਹ ਗੱਲ ਕਿਉਂ ਕਹੀ, ਇਨ ਭਗਤਨ ਕੀ ਬਾਨੀ ਮੇਲੋ? ਕਿਉਂ? ਕਿਉਂਕਿ ਜਿਸ ਵੇਲੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ, ਪਿਆਰ ਵਾਲਿਓ ਮੈਂ ਸੰਖੇਪ 'ਚ ਬੇਨਤੀ ਕਰਨ ਲੱਗਾ, ਜਿਸ ਵੇਲੇ ਰਾਮਸਰ ਸਾਹਿਬ ਦੇ ਅਸਥਾਨ ਨੂੰ ਚੁਣਿਆ, ਜਿਸ ਵੇਲੇ ਭਾਈ ਬੰਨੋ ਜੀ ਦੀਆਂ ਇਹ ਡਿਊਟੀਆਂ ਲੱਗੀਆਂ ਵੀ ਤੁਸੀਂ ਸਿਆਹੀ ਬਣਾਉਣੀ ਹੈ ਤੇ ਕਲਮਾਂ ਘੜਨੀਆਂ ਨੇ, ਜਿਸ ਵੇਲੇ ਬਾਬਾ ਬੁੱਢਾ ਜੀ ਸਤਿਕਾਰਯੋਗ ਉਹਨਾਂ ਦੀ ਇਹ ਡਿਊਟੀ ਲੱਗੀ ਵੀ ਤੁਸੀਂ ਬਾਕੀ ਦਾ ਜਿਹੜਾ ਪ੍ਰਬੰਧ ਹੈ ਉਸ ਪ੍ਰਬੰਧ ਨੂੰ ਸੰਭਾਲਣਾ ਹੈ, ਜਿਸ ਵੇਲੇ ਭਾਈ ਗੁਰਦਾਸ ਜੀ ਦੀ ਇਹ ਡਿਊਟੀ ਲੱਗੀ ਵੀ ਤੁਸੀਂ ਇਸ ਬਾਣੀ ਨੂੰ ਆਪਣਿਆਂ ਕਰ ਕਮਲਾਂ ਦੇ ਨਾਲ ਲਿਖਣਾ ਹੈ, ਉੱਥੇ ਸਤਿਗੁਰੂ ਜੀ ਦੇ ਕੋਲ ਕੁਝ ਕੁ ਦੁਨਿਆਵੀ ਕਵੀ ਵੀ ਜਿਹੜੇ ਸਨ, ਜਿਹੜੇ ਆਪਣੇ ਆਪ ਨੂੰ ਭਗਤ ਅਖਵਾਉਂਦੇ ਸਨ, ਉਹ ਵੀ ਆਏ, ਜਿਨ੍ਹਾਂ ਦੇ ਵਿੱਚੋਂ ਕਾਹਨਾ, ਪੀਲੂ, ਛੱਜੂ ਤੇ ਸ਼ਾਹ ਹੁਸੈਨ। ਉਹ ਆ ਕੇ ਕਹਿਣ ਲੱਗੇ ਵੀ ਸਾਡੀਆਂ ਕਵਿਤਾਵਾਂ ਵੀ ਜਿਹੜੀਆਂ ਨੇ ਇਸ ਗ੍ਰੰਥ ਦੇ ਵਿੱਚ ਤੁਸੀਂ ਦਰਜ ਕਰ ਲਵੋ। ਸਤਿਗੁਰੂ ਜੀ ਕਹਿਣ ਲੱਗੇ ਸੁਣਾਓ। ਜਦੋਂ ਉਹਨਾਂ ਦੀਆਂ ਕਵਿਤਾਵਾਂ ਸੁਣੀਆਂ ਤੇ ਯਾਦ ਰੱਖਿਓ ਉਹ ਗੁਰਬਾਣੀ ਦੀ ਕਸਵੱਟੀ ਦੇ ਉੱਤੇ ਖਰੀਆਂ ਨਹੀਂ ਸਨ ਉਤਰਦੀਆਂ। ਕਿਉਂ? ਕਿਉਂਕਿ ਰੱਬੀ ਬਾਣੀ ਦੇ ਬੋਲ ਨੇ, ਕਬੀਰ ਕਸੌਟੀ RAM ਕੀ ਝੂਠਾ ਟਿਕੈ ਨਾ ਕੋਏ, RAM ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਸਤਿਗੁਰੂ ਜੀ ਨੇ ਉਹਨਾਂ ਨੂੰ ਨਕਾਰ ਦਿੱਤਾ। ਇੱਥੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਵੇਖੋ ਭਾਈ ਗੁਰਦਾਸ ਜੀ ਨੇ ਨਾ ਜੀ ਬੜੀ ਪਿਆਰੀ ਗੱਲ ਕਹੀ। ਭਾਈ ਗੁਰਦਾਸ ਜੀ ਤਿੰਨ ਉਦਾਹਰਨਾਂ ਦਿੰਦੇ ਨੇ। ਉਹ ਕਹਿੰਦੇ ਨੇ ਵੀ ਜਿਵੇਂ ਸਮੁੰਦਰ ਦੇ ਵਿੱਚ ਸਾਰੇ ਪ੍ਰਕਾਰ ਦੇ ਖਜ਼ਾਨੇ ਨੇ। ਫਿਰ ਉਹਨਾਂ ਨੇ ਦੂਸਰੀ ਉਦਾਹਰਨ ਦਿੱਤੀ। ਭਾਈ ਗੁਰਦਾਸ ਜੀ ਕਹਿਣ ਲੱਗੇ ਕਿਤੇ ਆਪਾਂ ਪਰਬਤਾਂ ਤੇ ਜਾਈਏ, ਪਰਬਤਾਂ ਦੇ ਵਿੱਚੋਂ ਹੀਰੇ, ਮੋਤੀ, ਜਵਾਹਰਾਤ ਮਿਲਦੇ ਨੇ। ਜੇ ਕਿਤੇ ਆਪਾਂ ਜੰਗਲਾਂ ਦੇ ਵਿੱਚ ਜਾਈਏ ਤੇ ਜੰਗਲਾਂ ਦੇ ਵਿੱਚੋਂ ਤਰ੍ਹਾਂ ਤਰ੍ਹਾਂ ਦੀ ਇਹੋ ਜਿਹੀ ਔਸ਼ਧੀ ਮਿਲਦੀ ਹੈ, ਜੜੀਆਂ ਬੂਟੀਆਂ ਮਿਲਦੀਆਂ ਨੇ ਜਿਹੜੀਆਂ ਅਨੇਕਾਂ ਬਿਮਾਰੀਆਂ ਦਾ ਇਲਾਜ ਕਰਦੀਆਂ ਨੇ। ਤੇ ਇਹ ਤਿੰਨ ਉਦਾਹਰਨਾਂ ਦੇ ਕੇ ਨਾ ਸਤਿਕਾਰਯੋਗ ਸਾਧ ਸੰਗਤ ਜੀ ਤਵੱਜੋ ਦੇਣਾ, ਭਾਈ ਗੁਰਦਾਸ ਜੀ ਨੇ ਇੱਕ ਸ਼ਬਦ ਵਰਤਿਆ। ਉਹ ਕਹਿਣ ਲੱਗੇ ਤੈਸੇ ਗੁਰਬਾਣੀ ਵਿਖੇ ਸਕਲ ਪਦਾਰਥ ਹੈ, ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵਹੀ। ਉਹ ਕਹਿਣ ਲੱਗੇ ਗੁਰਬਾਣੀ ਦੇ ਵਿੱਚ ਸਾਰੇ ਪਦਾਰਥ ਨੇ, ਤੁਹਾਨੂੰ ਚਾਹੀਦਾ ਕੀ ਹੈ? ਇਸੇ ਕਰਕੇ ਸਤਿਗੁਰੂ ਜੀ ਨੇ ਰੋਜ਼ ਇਹ ਬਚਨ ਸਾਨੂੰ ਸਮਝਾਇਆ ਨਾ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਤੈਨੂੰ ਪੁੱਤ ਚਾਹੀਦਾ ਹੈ, ਤੈਨੂੰ ਦੁੱਧ ਚਾਹੀਦਾ ਹੈ, ਤੈਨੂੰ ਸੁੱਖ ਚਾਹੀਦਾ ਹੈ, ਤੈਨੂੰ ਸਰੀਰਕ ਅਰੋਗਤਾ ਚਾਹੀਦੀ ਹੈ, ਤੈਨੂੰ ਦੁਨਿਆਵੀ ਪਦਾਰਥ ਚਾਹੀਦੇ ਨੇ, ਤੈਨੂੰ ਕੋਈ ਉੱਚਾ ਰੁਤਬਾ ਚਾਹੀਦਾ ਹੈ, ਤੈਨੂੰ ਪਦਵੀ ਚਾਹੀਦੀ ਹੈ, ਕੀ ਚਾਹੀਦਾ ਹੈ? ਸਤਿਗੁਰੂ ਜੀ ਕਹਿਣ ਲੱਗੇ ਸਭ ਕੁਝ ਇਸ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਵਿੱਚ ਹੈ ਸਿੱਖਾ। ਉਹ ਕਿਤੇ ਤੂੰ ਪਿਆਰ ਦੇ ਨਾਲ, ਭਾਵਨਾ ਦੇ ਨਾਲ, ਬਾਣੀ ਦੇ ਨਾਲ ਜੁੜ ਕੇ ਤਾਂ ਵੇਖ।
ਕਿਤੇ ਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਪੜ੍ਹ ਕੇ ਤਾਂ ਵੇਖ, ਇਹਦੇ ਵਿੱਚੋਂ ਤੈਨੂੰ ਸਭ ਕੁਝ ਪ੍ਰਾਪਤ ਹੋਵੇਗਾ। ਕਿਉਂ? ਕਿਉਂਕਿ ਇੱਥੇ ਤਾਂ ਇਹ ਬਚਨ ਪੜ੍ਹੇ ਜਾਂਦੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਮੈਂ ਬੇਨਤੀ ਜਿਹੜੀ ਕਰਨੀ ਚਾਹੁੰਦਾ ਪਿਆਰ ਵਾਲਿਓ, ਗੁਰੂ ਕੀ ਬਾਣੀ ਦੇ ਵਿੱਚ ਸਭ ਕੁਝ ਜੇ ਕਿਤੇ ਆਪਾਂ ਪਿਆਰ ਦੇ ਨਾਲ, ਭਾਵਨਾ ਦੇ ਨਾਲ, ਬਾਣੀ ਦੇ ਨਾਲ ਆਪਣੇ ਜੀਵਨ ਦਾ ਸੰਬੰਧ ਬਣਾ ਲਈਏ, ਪਰ ਚਾਰ ਚੀਜ਼ਾਂ ਜਿਹੜੀਆਂ ਨੇ ਨਾ, ਉਹ ਸਾਨੂੰ ਗੁਰਬਾਣੀ ਦੇ ਵਿੱਚੋਂ ਨਹੀਂ ਮਿਲਣਗੀਆਂ। ਗੁਰੂ ਨੇ ਸਭ ਕੁਝ ਬਾਣੀ ਦੇ ਵਿੱਚ ਦਿੱਤਾ, ਪਰ ਚਾਰ ਚੀਜ਼ਾਂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਬਾਣੀ ਦੇ ਵਿੱਚ ਨਹੀਂ ਜੇ ਪਾਈਆਂ। ਉਹ ਚਾਰ ਚੀਜ਼ਾਂ ਕਿਹੜੀਆਂ? ਸਭ ਤੋਂ ਪਹਿਲੀ ਚੀਜ਼, ਗੁਰਬਾਣੀ ਦੇ ਵਿੱਚੋਂ ਤੁਹਾਨੂੰ ਮੈਂ ਨਹੀਂ ਮਿਲੇਗੀ। ਇੱਥੇ ਤਾਂ ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਇੱਥੇ ਤੁਹਾਨੂੰ ਮੈਂ ਨਹੀਂ ਮਿਲੇਗੀ, ਬਲਕਿ ਇੱਥੇ ਤਾਂ ਤੁਹਾਨੂੰ ਮਿਲੇਗਾ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗਮ ਜੈਸੇ ਲਹਿਰ ਮੈਂ ਓਦਦ, ਜਲ ਕੇਵਲ ਜਲ ਮਾਹੀ। ਯਾਦ ਰੱਖਣਾ, ਕਿਤੇ ਤੁਹਾਡੇ ਵਿੱਚੋਂ ਕੋਈ ਸੱਜਣ ਥੋੜਾ ਬਹੁਤ ਕਿਤੇ ਸਾਹਿਤ ਦੇ ਨਾਲ ਸੰਬੰਧ ਰੱਖਦਾ ਹੋਵੇ ਤੇ ਉਹਨੂੰ ਗੱਲ ਛੇਤੀ ਸਮਝ ਆ ਜਾਣੀ ਹੈ, ਕਿਉਂਕਿ 2-4 ਮਿੰਟ ਹੀ ਆਪਣੇ ਕੋਲ ਰਹਿੰਦੇ ਨੇ, ਮੈਂ ਕਹਿ ਕੇ ਸਮਾਪਤੀ ਕਰਾਂ। ਕਿਸੇ ਸੱਜਣ ਨੇ ਆਪਣੇ ਜੀਵਨ ਦੇ ਵਿੱਚ ਇੱਕ ਕੁਝ ਪੰਨਿਆਂ ਦੀ ਕਿਤਾਬ ਲਿਖਣੀ ਹੋਵੇ ਨਾ, ਬੁੱਕ ਲਿਖਣੀ ਹੋਵੇ, ਬੜੀ ਮਿਹਨਤ ਕਰਦਾ ਹੈ। ਉਹਨੂੰ ਪਤਾ ਹੈ ਵੀ ਕਿਵੇਂ ਉਹਨੂੰ ਕਈ ਕਈ ਸੋਰਸ ਜਿਹੜੇ ਨੇ ਉਹ ਖੋਜਣੇ ਪੈਂਦੇ ਨੇ, ਰੈਫਰੈਂਸ ਲੈਣੇ ਪੈਂਦੇ ਨੇ, ਲਾਇਬ੍ਰੇਰੀਆਂ ਦੇ ਵਿੱਚ ਰਾਤ ਨੂੰ ਜਾਗਣਾ ਪੈਂਦਾ ਹੈ, ਕਿਤਾਬਾਂ ਪੜ੍ਹਨੀਆਂ ਪੈਂਦੀਆਂ ਨੇ, ਫਿਰ ਜਾ ਕੇ ਉਹ ਕੁਝ ਖਜ਼ਾਨਾ ਇਕੱਠਾ ਹੁੰਦਾ ਹੈ। ਫਿਰ ਉਹਨੂੰ ਪ੍ਰੂਫ ਰੀਡਿੰਗ ਕਰਨੀ ਪੈਂਦੀ ਹੈ, ਲਿਖਣਾ ਪੈਂਦਾ ਹੈ, ਪ੍ਰਿੰਟ ਕਰਾਉਣਾ ਪੈਂਦਾ ਹੈ, ਪਬਲਿਸ਼ ਕਰਾਉਣਾ ਪੈਂਦਾ ਹੈ, ਕਿੰਨਾ ਕੁਝ ਹੈ। ਅਖੀਰ ਦੇ ਉੱਤੇ ਕੋਈ ਆਪਣੀ ਇੱਕ ਬੁੱਕ ਲਿਖੇ, ਇੱਕ ਕਿਤਾਬ ਲਿਖੇ ਤੇ ਆਪਣਾ ਨਾਮ ਉਹ ਰਾਈਟਰ ਦੇ ਵਜੋਂ, ਆਥਰ ਦੇ ਵਜੋਂ ਉਹ ਲਿਖ ਦਿੰਦਾ ਹੈ ਵੀ ਇਹ ਇਸ ਰਾਈਟਰ ਦੀ ਕਿਤਾਬ ਹੈ। ਪਰ ਯਾਦ ਰੱਖਣਾ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਸਮੁੱਚੀ ਗੁਰਬਾਣੀ ਦਾ ਸੰਪਾਦਨ ਕਰਦੇ ਨੇ, ਪਰ ਯਾਦ ਰੱਖਿਓ ਪਿਆਰ ਵਾਲਿਓ, ਇੱਕ ਵੀ ਥਾਂ ਤੇ ਤੁਹਾਨੂੰ ਇਹ ਨਾਮ ਨਹੀਂ ਮਿਲੇਗਾ, ਇਹ ਗੱਲ ਨਹੀਂ ਮਿਲੇਗੀ ਵੀ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਹੁਣ ਮੈਂ ਸੰਪਾਦਨ ਕੀਤਾ। ਨਹੀਂ, ਉਹ ਤਾਂ ਇਹ ਕਹਿੰਦੇ ਨੇ, ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ, ਤਰਸ ਪਿਆ ਮੈਂ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਬਾਣੀ ਦੇ ਵਿੱਚੋਂ ਸਭ ਕੁਝ ਮਿਲੇਗਾ, ਪਰ ਤੁਹਾਨੂੰ ਮੈਂ ਨਹੀਂ ਮਿਲੇਗੀ।
ਦੂਜੀ ਬੇਨਤੀ, ਗੁਰਬਾਣੀ ਦੇ ਵਿੱਚੋਂ ਸਭ ਕੁਝ ਮਿਲੇਗਾ ਤੁਹਾਨੂੰ ਸਾਧ ਸੰਗਤ ਜੀ, ਗੁਰਬਾਣੀ ਦੇ ਵਿੱਚੋਂ ਵਿਤਕਰਾ ਨਹੀਂ ਮਿਲੇਗਾ ਵੀ ਇੱਥੇ ਕਿਸੇ ਨਾਲ ਵਿਤਕਰਾ ਹੁੰਦਾ ਹੋਵੇ। ਨਹੀਂ, ਇੱਥੇ ਤਾਂ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਇੱਥੇ ਤਾਂ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਦੁਨੀਆ ਦੇ ਲੋਕ ਅੱਜ ਸਰਵ ਧਰਮ ਸੰਮੇਲਨ ਕਰਾਉਂਦੇ ਨੇ, ਵੱਡੇ ਵੱਡੇ ਇਕੱਠ ਹੁੰਦੇ ਨੇ, ਵੱਡਿਆਂ ਵੱਡਿਆਂ ਧਰਮਾਂ ਦੇ ਲੋਕ ਜਿਹੜੇ ਨੇ ਉਹ ਵੱਖ-ਵੱਖ ਧਰਮਾਂ ਦੇ ਨੁਮਾਇੰਦੇ ਆਉਂਦੇ ਨੇ ਵੀ ਅਸੀਂ ਸਰਵ ਧਰਮ ਸੰਮੇਲਨ ਕੀਤਾ। ਇਸ ਸਰਵ ਧਰਮ ਸੰਮੇਲਨ ਦੀ ਸਭ ਤੋਂ ਪਹਿਲਾਂ ਪਿਰਤ ਜਿਹੜੀ ਹੈ ਉਹ ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਵਿੱਚ ਪਾ ਦਿੱਤੀ। ਦੂਜਾ, ਸਾਨੂੰ ਵਿਤਕਰਾ ਨਹੀਂ ਮਿਲੇਗਾ। ਤੀਜਾ ਯਾਦ ਰੱਖਿਓ, ਗੁਰਬਾਣੀ ਦੇ ਵਿੱਚੋਂ ਭੜਕਾਹਟ ਨਹੀਂ ਮਿਲੇਗੀ, ਭੜਕੀਲਾਪਨ ਨਹੀਂ ਮਿਲੇਗਾ। ਜਿੰਨੀ ਵੀ ਬਾਣੀ ਸਤਿਗੁਰਾਂ ਨੇ ਉਚਾਰਨ ਕੀਤੀ ਉਹ ਰਾਗਾਂ ਦੇ ਵਿੱਚ ਉਚਾਰਨ ਕੀਤੀ। ਉਹ ਗੱਲ ਵੱਖਰੀ ਵੀ ਅੱਜ ਸਾਡੇ ਕੀਰਤਨੀਏ ਕੀਰਤਨ ਕਰਨ ਵਾਲੇ ਕੁਝ ਇੱਕ ਵੀਰ ਜਿਹੜੇ ਨੇ ਉਹਨਾਂ ਨੇ ਗੁਰਬਾਣੀ ਨੂੰ ਫਿਲਮੀ ਤਰਜ਼ਾਂ ਦੇ ਉੱਤੇ ਗਾਉਣਾ ਸ਼ੁਰੂ ਕਰ ਦਿੱਤਾ ਤੇ ਸਾਨੂੰ ਚੰਗਾ ਵੀ ਲੱਗਾ ਜੇ, ਖਿਮਾ ਕਰਿਓ, ਇਹ ਸਿਧਾਂਤ ਨਹੀਂ। ਸਿਧਾਂਤ ਆ ਹੁਣੇ ਭਾਈ ਸਾਹਿਬ ਹੋਰੀ ਸਾਨੂੰ ਤੁਖਾਰੀ ਰਾਗ ਦੇ ਵਿੱਚ ਸ਼ਬਦ ਕੀਰਤਨ ਸਰਵਣ ਕਰਾ ਕੇ ਗਏ ਨਾ, ਘੋਲ ਘੁਮਾਈ ਲਾਲਨਾ ਗੁਰਮਨ ਦੀਨਾ, ਕਿੱਡਾ ਆਨੰਦ ਵੱਜ ਰਿਹਾ ਸੀ। ਸੋ ਮੈਂ ਬੇਨਤੀ ਕਰ ਰਿਹਾ ਸਾਂ ਵੀ ਭੜਕਾਹਟ ਨਹੀਂ। ਤੇ ਤੀਜਾ ਗੁਰਬਾਣੀ ਦੇ ਵਿੱਚੋਂ, ਚੌਥਾ ਸਾਨੂੰ ਗੁਰਬਾਣੀ ਦੇ ਵਿੱਚੋਂ ਮਾਯੂਸੀ ਨਹੀਂ ਮਿਲੇਗੀ। ਇੱਥੇ ਤਾਂ ਚੜ੍ਹਦੀ ਕਲਾ ਹੈ, ਸਤਿਗੁਰੂ ਜੀ ਕਿਰਪਾ ਕਰਨ। ਆਓ ਐਸੇ ਮਹਾਨ ਗ੍ਰੰਥ ਦਾ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਸਾਧ ਸੰਗਤ ਜੀ 1604 ਈਸਵੀ ਦੇ ਵਿੱਚ ਸੰਪਾਦਨ ਕਰਕੇ ਪਹਿਲੀ ਵਾਰ 1 ਸਤੰਬਰ 1604 ਈਸਵੀ ਨੂੰ ਦਰਬਾਰ ਸਾਹਿਬ ਦੇ ਵਿੱਚ ਪਹਿਲਾ ਪ੍ਰਕਾਸ਼ ਕੀਤਾ। ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ ਨੂੰ ਉਹਨਾਂ ਨੇ ਪਹਿਲਾ ਗ੍ਰੰਥੀ ਸਥਾਪਿਤ ਕੀਤਾ। ਪਹਿਲਾ ਹੁਕਮਨਾਮਾ ਬਾਬਾ ਬੁੱਢਾ ਜੀ ਨੇ ਲਿਆ ਤੇ ਸਾਡੇ ਇਤਿਹਾਸਕ ਬੋਲ ਨੇ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼, ਸੁਣੈ ਸਭ ਪੰਥ, ਅਦਬ ਸਹਿਤ ਗ੍ਰੰਥ ਤਬ ਖੋਲਾ, ਲੇਹ ਆਵਾਜ਼ ਬੁੱਢਾ ਤਬ ਬੋਲਾ। ਸੂਹੀ ਮਹਿਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। ਆਓ ਸਤਿਗੁਰੂ ਜੀ ਕਿਰਪਾ।